ਤੇ ਜਪੀ ਦੇ ਪੌਦ ਦੀ ਗੱਲ ਕਿੱਥੋਂ ਆ ਗਈ ਤੇ ਆਮ ਆਦਮੀ ਪਾਰਟੀ ਦੇ ਵੀ ਬਹੁਤ ਲੀਡਰ ਸਵਾਨ ਨੇ ਵਰਕਰ ਸਵਾਨ ਨੇ ਜਾਂਦੇ ਆ ਕਾਂਗਰਸ ਤੇ ਬਹੁਤ ਲੀਡਰ ਸਵਾਨ ਵਰਕਰ ਸਵਾਨ ਜਾਂਦੇ ਆ ਭਾਜਪੀ ਦੇ ਬਹੁਤ ਲੀਡਰ ਵਰਕਰ ਸਵਾਨ ਜਾਂਦੇ ਤੇ ਜਿਹੜੀ ਵੀ ਉਹਨਾਂ ਦੀ ਸੰਗਤ ਆ ਉਹ ਕਿਸੇ ਨਾ ਕਿਸ ਨੂੰ ਤਾਂ ਵੋਟ ਕਰਦੀ ਆ ਤੇ ਮੈਂ ਸਮਝਦਾ ਮਤਲਬ ਤੁਸੀਂ ਸਾਰੀਆਂ ਹੀ ਹੱਦਾਂ ਬੰਨ੍ਹੇ ਜੰਦਾ ਜਿਹੜਾ ਇੱਕ ਉਸ ਧੁਰਗਗਾ ਪ੍ਰਮਾਤਮਾ ਦੇ ਕੋਲ ਜੋ ਉਹਨਾਂ ਦੀ ਗੱਲ ਆ ਜਦੋਂ ਸੁਣੀ ਜਾਂਦੀ ਆ ਬਹੁਤ ਲੱਖਾਂ ਲੋਕਾਂ ਨੂੰ ਉਸ ਗੱਲ ਦਾ ਆਰਾਮ ਆਉਂਦਾ ਫਾਇਦਾ ਮਿਲਦਾ ਹੈ ਦੇਖੋ ਸੰਤ ਮਹਾਪੁਰਸ਼ ਤਾਂ ਸਾਰਿਆਂ ਦੇ ਹੁੰਦੇ ਆ ਤੇ ਸਾਰੇ ਹੀ ਆਪਾਂ ਉੱਥੇ ਨਤਮਸਤਕ ਹੋਣ ਜਾਂਦੇ ਆ ਸਾਰੇ ਹੀ ਆਪਾਂ ਆਸ਼ੀਰਵਾਦ ਲੈਣੇ ਆ ਜੇਪੀ ਇਹਦਾ ਬਹੁਤ ਦੀ ਗੱਲ ਕਿੱਥੋਂ ਆ ਗਈ ਤੇ ਆਮ ਆਦਮੀ ਪਾਰਟੀ ਦੇ ਵੀ ਬਹੁਤ ਲੀਡਰ ਸਬਾਨ ਨੇ ਇਹ ਵਰਕਰ ਸਬਾਨ ਨੇ ਜਾਂਦੇ ਆ ਕਾਂਗਰਸ ਦੇ ਬਹੁਤ ਲੀਡਰ ਸਬਾਨ ਵਰਕਰ ਸਬਾਨ ਜਾਂਦੇ ਆ ਬੀਜੇਪੀ ਦੇ ਬਹੁਤ ਲੀਡਰ ਵਰਕਰ ਸਬਾਨ ਜਾਂਦੇ ਨੇ ਤੇ ਜਿਹੜੀ ਵੀ ਉਹਨਾਂ ਦੀ ਸੰਗਤ ਆ ਉਹ ਕਿਸੇ ਨਾ ਕਿਸ ਨੂੰ ਤਾਂ ਵੋਟ ਕਰਦੀ ਆ ਤੇ ਮੈਂ ਸਮਝਦਾ ਮਤਲਬ ਤੁਸੀਂ ਸਾਰੀਆਂ ਹੀ ਹੱਦਾਂ ਬੰਨੇ ਟੱਪ ਦੋ ਹਰੇਕ ਨੂੰ ਤੁਸੀਂ ਇਹ ਸਮਝ ਲਓ ਮੈਂ چی Minister ਬਣ ਗਿਆ ਤਾਂ ਮੈਂ ਕੀ ਬਣ ਗਿਆ ਤੁਸੀਂ ਹਰ ਹਰ ਕਿਸੇ ਨੂੰ ਵੀ ਤੁਸੀਂ ਕਮੈਂਟ ਕਰ ਦਿੰਨੇ ਹੋ ਕਿਸੇ ਨੂੰ ਵੀ ਕੁਝ ਕਰ ਦਿੰਨੇ ਹੋ ਮਤਲਬ ਇਹ ਜਿਹੜੀਆਂ ਆਦਤ ਪਈ ਹੋਈ ਆ ਨਾ ਤੁਹਾਨੂੰ ਸਟੇਜ ਕਰਨ ਦੀ ਉਹ ਤੁਹਾਡੀ ਆਦਤ ਜਾਂਦੀ ਨਹੀਂ ਚੀਫ ਮਿਨਿਸਟਰ ਦਾ ਕਦ ਬਹੁਤ بڑا ਹੁੰਦਾ ਤੇ ਸੰਤ ਮਹਾਪੁਰਸ਼ਾਂ ਦਾ ਜਿਹੜਾ ਇੱਕ ਉਸ ਧੁਰਗਾ ਪ੍ਰਮਾਤਮਾ ਦੇ ਕੋਲ ਜੋ ਉਹਨਾਂ ਦੀ ਗੱਲ ਆ ਜਦੋਂ ਸੁਣੀ ਜਾਂਦੀ ਆ ਬਹੁਤ ਲੱਖਾਂ ਲੋਕਾਂ ਨੂੰ ਉਸ ਗੱਲ ਦਾ ਆਰਾਮ ਆਉਂਦਾ ਫਾਇਦਾ ਮਿਲਦਾ ਹੈ ਦੁੱਖ ਦਰਦ ਦੂਰ ਹੁੰਦੇ ਆ ਮੈਂ ਕਹਿੰਦਾ ਇਹਦੇ ਵਿੱਚ ਕਿਸੇ ਨੂੰ ਵੀ ਇੱਕ ਪੰਜਾਬ ਦੇ ਤੁਸੀਂ ਪੰਜਾਬੀ ਆਪਣੀ ਤਾਂ ਗੁਰਮੂਆਂ ਪੀਰਾਂ ਪੰਗੰਬਰਾਂ ਦੀ ਧਰਤੀ ਹੈ ਤੇ ਸੰਤ ਮਹਾਪੁਰਸ਼ ਹਮੇਸ਼ਾ ਹੀ ਤਾਰਦੇ ਆਏ ਨੇ ਤੇ ਤੁਸੀਂ ਇਹ ਬਾਬਾ ਜੀ ਨੂੰ ਗੱਲ ਕਹਿ ਕੇ ਵਿਆਸ ਵਾਲਿਆਂ ਨੂੰ ਉਹਨਾਂ ਦਾ ਨਹੀਂ ਉਹ ਤਾਂ ਇੱਕ ਨਾ ਤੇ ਉੱਚੇ ਆ ਪਰ ਤੁਸੀਂ ਕਿਤੇ ਨਾ ਕਿਤੇ ਆਪਣਾ ਆਪਣਾ ਨਿੱਜੀ ਜੇ ਮੈਂ ਗੱਲ ਕਰਾਂ ਤੁਸੀਂ ਬਹੁਤ ਆਪਣੇ ਆਪ ਨੂੰ ਇਸ ਗੱਲ 'ਚ ਛੋਟਾ ਕੀਤਾ ਹੈ ਵੱਡਾ ਨਹੀਂ ਕੀਤਾ ਤੁਸੀਂ ਮੁੱਖ ਮੰਤਰੀ ਹੋ ਤੁਹਾਡੇ ਕੋਲ ਸਾਰੀ ਤਾਕਤ ਆ ਉਹ ਇੱਕ ਅਲੱਗ ਚੀਜ਼ ਆ ਪਰ ਜੇ ਇੱਕ ਮੁੱਖ ਮੰਤਰੀ ਕਿਸੇ ਗੱਲ ਤੇ ਸੰਤ ਮਹਾਪੁਰਸ਼ਾਂ ਤੇ ਗੱਲ ਕਰਦਾ ਏ ਤੇ ਮੈਂ ਸਮਝਦਾ ਲੋਕਾਂ ਚ ਦੁਨੀਆਂ ਚ ਇਸ ਗੱਲ ਦਾ ਬਹੁਤ ਲੋਕਾਂ ਨੇ ਗੁੱਸਾ ਵੀ ਕੀਤਾ ਬੁਰਾ ਵੀ ਮਨਾਇਆ ਉਹਨਾਂ ਨੂੰ ਨੇ ਕੋਈ ਫਰਕ ਨਾ ਉਹਨਾਂ ਨੇ ਕੁਝ ਕਹਿਣਾ ਏ ਪਰ ਉਹ ਤਾਂ ਸਾਰਿਆਂ ਦੀਆਂ ਖੁਸ਼ੀਆਂ ਨਾਲ ਝੋੜੀਆਂ ਪਰਦੇ ਆ ਜਿਹੜਾ ਭਰਾ ਲੈਂਦਾ ਭਾਈ ਉਹ ਮੈਂ ਸਮਝਦਾ ਕਾਮਯਾਬ ਹੋ ਜਾਂਦਾ ਜਿਹੜਾ ਉਹਨਾਂ ਦੇ ਦਰਤੇ ਵੈਸੇ ਵੀ ਉਹਨਾਂ ਨੂੰ ਤਾਂ ਬੁੜਾ ਵੀ ਜਿਹੜਾ ਕਵੇ ਸੰਤਮਾਪੁਰਸ਼ ਤਾਂ ਉਹਦਾ ਵੀ ਕਦੇ ਮਾੜਾ ਨਹੀਂ ਕਰਦੇ ਬਾਕੀ ਥੋੜੀ ਸਮਝ ਆ ਉਹ ਤੁਸੀਂ ਆਪਣੀ ਦਾ ਜਿਹੜਾ ਹੈ ਉਹ ਸਾਹਮਣੇ ਲੋਕਾਂ ਦੀ ਆਪਣੀ ਸਮਝ ਜਿਹੇ ਜੀ ਵੀ ਸਮਝ ਆ ਉਹ ਰੱਖ ਰੇ ਹੋ